ਬਾਲੀਵੁੱਡ ਅਦਾਕਾਰਾ ਪ੍ਰੀਤੀ ਜ਼ਿੰਟਾ ਹੁਣ ਉਣੰਜਾ ਸਾਲ ਦੀ ਹੋ ਚੁੱਕੀ ਹੈ। ਉਸ ਨੂੰ ਬਾਲੀਵੁੱਡ ਦੀਆਂ ਮੰਨੀਆਂ ਹੋਈਆਂ ਅਦਾਕਾਰਾਵਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਜਨਮ ਇਕੱਤੀ ਜਨਵਰੀ ਉੱਨੀ ਸੌ ਪਚੱਤਰ ਨੂੰ ਸ਼ਿਮਲਾ, ਹਿਮਾਚਲ ਪ੍ਰਦੇਸ਼ ਵਿੱਚ ਹੋਇਆ। ਉਸ ਦੇ ਮਾਤਾ-ਪਿਤਾ ਦੇ ਨਾਮ ਦੁਰਗਾਨੰਦ ਜ਼ਿੰਟਾ ਤੇ ਨੀਲਪ੍ਰਭਾ ਸਨ। ਪ੍ਰੀਤੀ ਦੇ ਪਿਤਾ ਭਾਰਤੀ ਫੌਜ ਵਿੱਚ ਅਧਿਕਾਰੀ ਸਨ। ਜਦੋਂ ਪ੍ਰੀਤੀ ਤੇਰਾਂ ਸਾਲ ਦੀ ਸੀ ਤੇ ਉਸ ਦੇ ਪਿਤਾ ਦੀ ਇੱਕ ਕਾਰ ਹਾਦਸੇ 'ਚ ਮੌਤ ਹੋ ਗਈ। ਸੋਲਜਰ ਉੱਨੀ ਸੌ ਅਠਾਨਵੇਂ ਵਿੱਚ ਰਿਲੀਜ਼ ਹੋਈ ਹਿੱਟ ਫਿਲਮ ਸੀ। ਇਸ ਦਾ ਨਿਰਦੇਸ਼ਨ ਅੱਬਾਸ ਮਸਤਾਨ ਨੇ ਕੀਤਾ ਸੀ। ਫਿਲਮ ਵਿੱਚ ਬੌਬੀ ਦਿਓਲ ਅਤੇ ਪ੍ਰੀਤੀ ਨਜ਼ਰ ਆਏ ਸਨ। ਉਹਨਾਂ ਨੇ ਕੱਲ ਹੋ ਨਾ ਹੋ, ਕਭੀ ਅਲਵਿਦਾ ਨਾ ਕਹਿਣਾ, ਕੋਈ ਮਿਲ ਗਿਆ, ਸਲਾਮ ਨਮਸਤੇ, ਵੀਰ ਜਾਰਾ ਸਮੇਤ ਕਈ ਸ਼ਾਨਦਾਰ ਫਿਲਮਾਂ 'ਚ ਕੰਮ ਕਰਕੇ ਇੰਡਸਟਰੀ 'ਚ ਆਪਣੀ ਜਗ੍ਹਾ ਬਣਾਈ। ਇਸ ਤੋਂ ਬਾਅਦ ਪ੍ਰੀਤੀ ਨੇ ਦੋ ਹਜ਼ਾਰ ਅਠਾਰਾਂ 'ਚ ਰਿਲੀਜ਼ ਹੋਈਆਂ ਭਈਆ ਜੀ ਸੁਪਰਹਿੱਟ ਤੋਂ ਬਾਅਦ ਬ੍ਰੇਕ ਲੈ ਲਿਆ ਸੀ। ਦੋ ਹਜ਼ਾਰ ਅੱਠ 'ਚ ਆਪਣੇ ਐਕਟਿੰਗ ਕੈਰੀਅਰ ਦੇ ਨਾਲ ਪ੍ਰੀਤੀ ਨੇ ਕ੍ਰਿਕਟ ਜਗਤ ਵਿੱਚ ਵੀ ਸ਼ਿਰਕਤ ਕੀਤੀ। ਜਦੋਂ ਆਈਪੀਐਲ ਸ਼ੁਰੂ ਹੋ ਰਿਹਾ ਸੀ ਤਾਂ ਉਸਨੇ ਟੀਮ ਕਿੰਗਜ਼ ਪੰਜਾਬ ਵਿੱਚ ਪੈਸਾ ਲਗਾਇਆ ਤੇ ਇਸ ਦੀ ਸਹਿ ਮਾਲਕ ਬਣ ਗਈ। ਪ੍ਰੀਤੀ ਹੁਣ ਅਮਰੀਕਾ ਵਿੱਚ ਸੈਟਲ ਹੈ, ਜਿੱਥੇ ਉਹ ਆਪਣੇ ਪਤੀ ਜੀਨ ਗੁੱਡਨਫ ਤੇ ਦੋ ਬੱਚਿਆਂ ਨਾਲ ਰਹਿੰਦੀ ਹੈ। ਹੁਣ ਹਾਲ ਹੀ ਵਿੱਚ ਮੀਡੀਆ ਵਿੱਚ ਖਬਰਾਂ ਆਈਆਂ ਨੇ ਕਿ ਪ੍ਰੀਤੀ ਛੇ ਸਾਲ ਬਾਅਦ ਫਿਲਮਾਂ ਵਿੱਚ ਵਾਪਸੀ ਕਰ ਸਕਦੀ ਹੈ। ਪ੍ਰੀਤੀ ਜ਼ਿੰਟਾ ਨੂੰ ਜਨਮਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ।